ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਸਾਰੰਗ ਅਸ਼ਟਪਦੀਆਂ ਮਹੱਲਾ ਪਹਿਲਾ। ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਬਿਨ ਕਿਉ ਜੀਵਾਂ ਮੇਰੀ ਮਾਈ, ਜੈ ਜਗਦੀਸ਼ ਤੇਰਾ ਜਸ ਜਾਚੋ, ਮੈਂ ਹਰ ਬਿਨ ਰਹਿਣ ਨ ਜਾਈ। ਰਹਾਉ। ਹਰ ਕੀ ਪਿਆਸ ਪਿਆਸੀ ਕਾਮਣ, ਦੇਖੋ ਰੈਣ ਸਬਾਈ। ਸ੍ਰੀ ਤਰਨਾਥ ਮੇਰਾ ਮਨ ਲੀਨਾ, ਪ੍ਰਭ ਜਾਣੈ ਪੀਰ ਪਰਾਈ। ਗਣਤ ਸਰੀਰ ਪੀਰ ਹੈ ਹਰ ਬਿਨ, ਗੁਰ ਸ਼ਬਦੇ ਹਰ ਪਾਈ। ਹੋਹੁ ਦਿਆਲ ਕਿਰਪਾ ਕਰ ਹਰ ਜੀਉ, ਹਰ ਸਿਉ ਰਹਾ ਸਮਾਈ। ਐਸੀ ਰਵਤ ਰਵੋ ਮਨ ਮੇਰਾ, ਹਰ ਬਿਨ ਚਰਨੀ ਚਿਤ ਲਾਈ। ਬਿਸਮ ਭਏ ਗੁਣ ਗਾਏ ਮਨੋਹਰ, ਨਿਰਭਉ ਸਹਿ ਸਮਾਈ। ਹਿਰਦੈ ਨਾਮ ਸਦਾ ਧੁਨ ਨਿਹਚਲ, ਘਟੈ ਨ ਕੀਮਤ ਪਾਈ। ਬਿਨ ਆਵੈ ਸਭ ਕੋਈ ਨਿਰਧਨ, ਸਤਿਗੁਰ ਬੋਝ ਬੁਝਾਈ। ਪ੍ਰੀਤਮ ਪ੍ਰਾਨ ਭਏ ਸੁਨ ਸਜਣੀ, ਦੂਤ ਮੂਏ ਬਿਖ ਖਾਈ। ਜਬ ਕੀ ਉਪਜੀ ਤਬ ਕੀ ਤੈਸੀ, ਰੰਗੁਲ ਭਈ ਮਨ ਭਾਈ। ਸਹਜ ਸਮਾਧ ਸਦਾ ਲਿਵ ਹਰ ਸਿਉ, ਜੀਵਾ ਹਰਿ ਗੁਣ ਗਾਈ। ਗੁਰ ਕੈ ਸ਼ਬਦ ਰਤਾ ਵੈਰਾਗੀ, ਨਿਜ ਘਰ ਤਾੜੀ ਲਾਈ। ਸੁਧ ਰਸ ਨਾਮ ਮਹਾ ਰਸ ਮੀਠਾ, ਨਿਜ ਘਰ ਤਤ ਗੁਸਾਈ। ਤੈਹੀ ਮਨ ਜੈਹੀ ਤੇ ਰਾਖਿਆ, ਐਸੀ ਗੁਰਮਤਿ ਪਾਈ। ਸਨਕ ਸਨਾਦ ਬ੍ਰਹਮਾਦ ਇੰਦਰਾਦਿਕ, ਭਗਤ ਰਤੇ ਬਣ ਆਈ। ਨਾਨਕ ਹਰ ਬਿਨ ਘੜੀ ਨ ਜੀਵਾਂ, ਹਰਿ ਕਾ ਨਾਮ ਬਡਾਈ। ਸਾਰੰਗ ਮਹੱਲਾ ਪੰਜਲਾ। ਹਰ ਬਿਨ ਕਿਉ ਧੀਰੈ ਮਨ ਮੇਰਾ, ਕੋਟ ਕਲਪ ਕੈ ਦੂਖ ਬਿਨਾਸਨ। ਸਾਚ ਦ੍ਰਿੜਾਏ ਨਵੇਰਾ। ਰਹਾਉ। ਕਾਮ ਕ੍ਰੋਧ ਨਿਵਾਰ ਜਲੈ ਹਉ ਮਮਤਾ, ਕ੍ਰੋਧ ਨਿਵਾਰ ਜਲੈ ਹਉ ਮਮਤਾ, ਪ੍ਰੇਮ ਸਦਾ ਨਉ ਰੰਗੀ। ਅਨਭਉ ਵਿਸਰ ਗਈ ਪ੍ਰਭ ਜਾਚਿਆ, ਹਰ ਨਿਰਮਾਇਲ ਸੰਗੀ। ਚੰਚਲ ਮਤ ਤਿਆਗ ਭਉ ਭੰਜਨ ਪਾਇਆ, ਏਕ ਸ਼ਬਦ ਲਿਵ ਲਾਗੀ। ਹਰਿ ਰਸ ਚਾਖਤ ਖਾਨੇ ਵਾਰੀ, ਹਰ ਮੇਲ ਭਏ ਬਡਭਾਗੀ। ਅਵਰ ਰਾਜ ਸੰਚੈ ਭਏ ਸੁਭਰ ਸਾਰੇ ਭਾਰੇ, ਅਵਰ ਤੇਰਾ ਸੰਚੇ ਭਏ ਸੁਭਾਰੇ ਸਾਰੇ। ਗੁਰਮਤਿ ਸਾਚ ਨਿਹਾਲਾ, ਮਨ ਰਤ ਨਾਮ ਰਤੇ ਨਹਿ ਕੇਵਲ ਸਾਦ ਜੁਗਾਂ ਦਿਆਲਾ। ਮੋਹਨ ਮੋਹਿ ਲਿਆ ਮਨ ਮਯੂਰਾ, ਬੜਾ ਭਾਗ ਲਿਵ ਲਾਗੀ। ਸਾਚ ਵਿਚਾਰ ਕਿਲਬਿਖ ਦੁਖ ਕਾਟੈ, ਮਨ ਨਿਰਮਲ ਅਨੁਰਾਗੀ। ਗਹਿਰ ਗੰਭੀਰ ਸਾਗਰ ਅਤਿ ਰਤਨਾਗਰੇ, ਅਵਰ ਨਹੀਂ ਅਨ ਪੂਜਾ। ਸ਼ਬਦ ਵਿਚਾਰ ਭਰਮ ਭਉ ਭੰਜਨ, ਅਵਰ ਨ ਜਾਣਿਆ ਦੂਜਾ।
ਮਨੁਆ ਮਾਰ ਨਿਰਮਲ ਪਦ ਚੀਨਿਆ, ਹਰਿ ਰਸ ਰਤੇ ਅਧਿਕਾਈ। ਇਕਸ ਬਿਨ ਮੈਂ ਅਵਰ ਨ ਜਾਣਾ, ਸਤਿਗੁਰ ਬੂਝ ਬੁਝਾਈ। ਅਗੰਮ ਅਗੋਚਰ ਨਾਥ ਅਜੂਨੀ, ਗੁਰਮਤਿ ਏਕੋ ਜਾਣਿਆ। ਸੋ ਭਾਰੇ ਭਰੈ ਨਾਹੀ ਚਿਤ ਤੁਲ ਡੋਲੈ, ਮਨ ਹੀ ਤੇ ਮਨ ਮਾਨਿਆ। ਗੁਰ ਪ੍ਰਸਾਦਿ ਅਕਥੋ ਕਥੀਐ, ਕਹੋ ਕਹਾਵੈ ਸੋਈ। ਨਾਨਕ ਦੀਨ ਦਿਆਲ ਹਮਾਰੇ, ਅਵਰ ਨ ਜਾਣਿਆ ਕੋਈ, ਅਵਰ ਨਾ ਜਾਣਿਆ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।